ਨਹੀਂ ਜੀ, ਬਿਲਕੁਲ ਕੋਈ ਮਹਿਲਾ ਘਰ ਦੇ ਚੁੱਲ੍ਹੇ ਚੌਂਕੇ ਵਾਸਤੇ ਨਹੀਂ ਬਣੀ। ਜੇ ਉਹ ਆਪਣੇ ਆਪ ਨੂੰ ਪਹਿਚਾਣੇਗੀ ਕਿ ਮੈਂ ਕੀ ਕਰ ਸਕਦੀ ਹਾਂ, ਉਹ ਬਾਹਰ ਨਿਕਲੇਗੀ, ਕੰਮ ਕਰੇਗੀ, ਬਹੁਤ ਵਧੀਆ ਆ। ਅਸੀਂ Haryana ਦੇ ਵਿੱਚ 18 ਲੇਡੀਜ਼ ਸੀ ਜਿਹੜੀਆਂ ਕਿ ਅਲੱਗ-ਅਲੱਗ ਸਟੇਟ ਤੋਂ ਆਈਆਂ ਸੀਗੀਆਂ। ਕੋਈ ਉੱਤਰਾਖੰਡ ਤੋਂ ਆਈ ਸੀ, ਕੋਈ Himachal Pradesh ਤੋਂ ਆਈ ਸੀ। ਇਸ ਤਰ੍ਹਾਂ ਕਰਕੇ ਅਸੀਂ ਵੀ Punjab ਤੋਂ ਗਈਆਂ। ਅਸੀਂ Punjab ਤੋਂ 5 ਲੇਡੀਜ਼ ਸੀਗੀਆਂ ਅਤੇ ਪੰਜਾਂ ਨੇ ਹੀ ਅਸੀਂ ਆਪਣੇ ਟੈਸਟ ਕਲੀਅਰ ਕੀਤੇ। ਅਤੇ ਹਾਂਜੀ, ਇਹ ਮੈਂ ਜ਼ਰੂਰ ਦੱਸਣਾ ਚਾਹੂੰਗੀ ਆਪਣੇ kisan ਵੀਰਾਂ ਨੂੰ, ਜਿਹੜਾ Drone ਹੈ ਇਹਦੇ ਨਾਲ ਆਪਾਂ 7 ਮਿੰਟ ਦੇ ਵਿੱਚ 1 ਏਕੜ ਸਪਰੇਅ ਕਰ ਸਕਦੇ ਹਾਂ, ਉਹ ਵੀ ਸਿਰਫ 10 ਲੀਟਰ ਦੀ ਢੋਲੀ।
Punjab ਦੇ ਨੌਜਵਾਨਾਂ ਦੇ ਦੇਸ਼ਾਂ ਵਿੱਚ ਵਿਦੇਸ਼ਾਂ ਦੇ ਵਿੱਚ ਚਰਚੇ ਨੇ, ਪਰ ਹੁਣ Punjab ਦੀਆਂ ਧੀਆਂ ਵੀ ਜਿਹੜੀਆਂ ਨੇ ਮੱਲਾਂ ਮਾਰ ਰਹੀਆਂ ਨੇ, ਵੱਖ-ਵੱਖ ਖੇਤਰਾਂ ਦੇ ਵਿੱਚ ਆਪਣਾ ਨਾਮ ਕਮਾ ਰਹੀਆਂ ਨੇ। ਉੱਥੇ ਹੀ ਗੱਲ ਕਰਾਂਗੇ ਬੜੂੰਦੀ ਦੀ ਇੱਕ ਮਹਿਲਾ ਦੀ, ਜਿਸ ਨੇ ਜਿਹੜਾ ਹੁਣ Drone ਜਿਹੜਾ ਸਪਰੇਅ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਉਸ ਖੇਤ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਹੁਣੀ Drone ਦਾ ਜਿਹੜਾ ਸਪਰੇਅ ਕਰਕੇ ਹਟੇ ਨੇ। ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਹੋਈ, ਕਦੋਂ ਤੋਂ ਜਿਹੜਾ ਉਹ ਚਲਾ ਰਹੇ ਨੇ। ਪਰ ਕਿਹਾ ਜਾਂਦਾ ਕਿ ਪਹਿਲੀ ਮਹਿਲਾ ਹੈ ਜਿਨ੍ਹਾਂ ਨੇ Drone ਦੀ ਜਿਹੜੀ ਆ ਸ਼ੁਰੂਆਤ ਕੀਤੀ ਸੀ। ਮੈਮ, ਕੀ ਨਾਮ ਆ, ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਪੰਨੂ ਹੈ ਜੀ।
ਹਾਂਜੀ
ਮੈਂ ਲੁਧਿਆਣੇ ਜ਼ਿਲ੍ਹੇ ਦੇ ਬੜੂੰਦੀ ਪਿੰਡ ਦੀ ਰਹਿਣ ਵਾਲੀ ਹਾਂ।
ਮੈਮ, ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਹੋਈ? ਕਿਹਾ ਜਾਂਦਾ ਕਿ ਤੁਸੀਂ ਪਹਿਲੀ ਮਹਿਲਾ ਹੋ ਜਿਨ੍ਹਾਂ ਨੇ Drone ਦੀ ਜਿਹੜੀ ਆ ਸਪਰੇਅ ਦੀ ਸ਼ੁਰੂਆਤ ਕੀਤੀ ਸੀ, ਵੈਸੇ ਮਰਦ ਤਾਂ ਜਿਹੜੇ ਕੰਮ ਕਰਦੇ ਨੇ।
ਹਾਂਜੀ ਸਰ, ਐਕਚੁਅਲੀ ਮੈਂ ਖੁਦ ਖੇਤੀ ਕਰਦੀ ਹਾਂ।
ਹਾਂਜੀ
ਮੈਂ 5 ਏਕੜ ਦੇ ਵਿੱਚ ਆਪਣਾ ਵੈਜੀਟੇਬਲਸ ਦਾ ਕੰਮ ਕਰਦੀ ਹਾਂ। ਮੈਂ ਇੱਕ ਲਿਮਿਟਿਡ ਕੰਪਨੀ ਚਲਾਉਂਦੀ ਹਾਂ ਜਿਸ ਦੀ ਮੈਂ ਚੇਅਰਪਰਸਨ ਹਾਂ ਅਤੇ ਦੇਖਿਆ ਜਾਵੇ ਤਾਂ ਮੈਂ ਐਗਰੀਕਲਚਰ ਨਾਲ ਹੀ ਰਿਲੇਟਡ ਹਾਂ। ਜਿੱਦਾਂ ਪ੍ਰਧਾਨ ਮੰਤਰੀ ਜੀ ਦੀ ਸਕੀਮ ਆਈ ਸੀ ਕਿ ਉਹ ਮਹਿਲਾ ਸਸ਼ਕਤੀਕਰਨ ਦੀ ਗੱਲ ਕਰ ਰਹੇ ਸੀ, ਕਿਉਂਕਿ ਉਹ ਚਾਹੁੰਦੇ ਸੀ ਕਿ india ਦੇ ਵਿੱਚ ਹਰ ਸਟੇਟ ਦੀ ਲੇਡੀ ਨੂੰ ਸਸ਼ਕਤੀਕਰਨ ਕੀਤਾ ਜਾਵੇ, ਅਤੇ ਉਹਦੇ ਨਾਲ ਰਿਲੇਟਡ ਫਿਰ Drone ਆਇਆ ਅਤੇ ਇਫਕੋ ਵਾਲਿਆਂ ਤੋਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਕਿ Drone ਦੀ ਕੋਈ ਸਕੀਮ ਆਈ ਆ, ਠੀਕ ਹੈ।
ਹਾਂਜੀ ਹਾਂਜੀ
ਅਤੇ ਫਿਰ ਅਸੀਂ ਮਾਨੇਸਰ ਦੇ ਵਿੱਚ ਜਾ ਕੇ 15 ਦਿਨ ਦੀ Drone ਦੀ ਟ੍ਰੇਨਿੰਗ ਲਈ।
ਹਾਂਜੀ। ਜਦੋਂ ਤੁਸੀਂ Drone ਲਿਆ, ਕਹਿੰਦੇ ਸਭ ਤੋਂ ਪਹਿਲਾਂ ਜਿਹੜਾ Drone ਤੁਹਾਨੂੰ ਮਿਲਿਆ, ਕਿੰਨੀਆਂ ਮਹਿਲਾਵਾਂ ਤੁਹਾਡੇ ਨਾਲ ਗਈਆਂ ਸੀ ਉੱਥੇ, ਜਿਹੜੀਆਂ Punjab ਦੇ ਵਿੱਚੋਂ ਕਿੰਨੀਆਂ ਮਹਿਲਾਵਾਂ ਸੀ?
ਹਾਂਜੀ, ਅਸੀਂ Haryana ਦੇ ਵਿੱਚ 18 ਲੇਡੀਜ਼ ਸੀ ਜਿਹੜੀਆਂ ਕਿ ਅਲੱਗ-ਅਲੱਗ ਸਟੇਟ ਤੋਂ ਆਈਆਂ ਸੀਗੀਆਂ। ਕੋਈ ਉੱਤਰਾਖੰਡ ਤੋਂ ਆਈ ਸੀ, ਕੋਈ Himachal Pradesh ਤੋਂ ਆਈ ਸੀ। ਇਸ ਤਰ੍ਹਾਂ ਕਰਕੇ ਅਸੀਂ ਵੀ Punjab ਤੋਂ ਗਈਆਂ। ਅਸੀਂ Punjab ਤੋਂ 5 ਲੇਡੀਜ਼ ਸੀਗੀਆਂ ਅਤੇ ਪੰਜਾਂ ਨੇ ਹੀ ਅਸੀਂ ਆਪਣੇ ਟੈਸਟ ਕਲੀਅਰ ਕੀਤੇ ਅਤੇ ਆਪਣੀਆਂ ਸਾਰਾ ਕਲੀਅਰ ਕਰਕੇ ਉੱਥੋਂ ਫਿਰ ਵਾਪਸ ਆਈਆਂ ਇੱਕ Drone ਪਾਇਲਟ ਦੀ ਟ੍ਰੇਨਿੰਗ ਲੈ ਕੇ।
ਮੈਮ, ਜਿਸ ਤਰ੍ਹਾਂ ਤੁਸੀਂ Drone ਚਲਾਉਂਦੇ ਹੋ, ਅਸੀਂ ਦੇਖਿਆ ਕਿ ਅਕਸਰ ਮਹਿਲਾਵਾਂ ਜਿਹੜੀਆਂ ਨੇ ਸੌਫਟ ਜੋਬ 'ਚ ਚਾਹੁੰਦੀਆਂ ਨੇ, ਚਾਹੇ ਟੀਚਰ ਬਣਨਾ ਜਾਂ ਡਾਕਟਰ ਬਣਨਾ। ਤੁਸੀਂ ਕਿਸ ਤਰ੍ਹਾਂ ਇਸ ਕਿੱਤੇ ਨੂੰ ਜਿਹੜਾ ਚੁਣਿਆ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਖੇਤੀ ਵੀ ਕਰਦੇ ਹੋ?
ਹਾਂਜੀ, ਐਕਚੁਅਲੀ ਮੇਰੇ ਹਸਬੈਂਡ ਖੇਤੀ ਕਰਦੇ ਨੇ। ਉਹ ਖੇਤੀ ਦੇ ਵਿੱਚ ਕੁਛ ਨਵਾਂ ਕਰਨਾ ਚਾਹੁੰਦੇ ਸੀ, ਅਲੱਗ ਕਰਨਾ ਚਾਹੁੰਦੇ ਸੀ ਕਣਕ ਝੋਨੇ ਦੀ ਖੇਤੀ ਛੱਡ ਕੇ, ਅਤੇ ਉਹਨਾਂ ਨੇ ਕੰਮ ਸਟਾਰਟ ਕੀਤਾ।
ਹਾਂਜੀ।
ਉਹਨਾਂ ਤੋਂ ਹੀ ਇੰਸਪਾਇਰ ਹੋ ਕੇ ਫਿਰ ਮੈਂ ਵੀ ਉਹਨਾਂ ਦੇ ਨਾਲ ਕੰਮ ਕਰਨਾ ਸਟਾਰਟ ਕੀਤਾ।
ਮੈਮ, ਜਿਸ ਤਰ੍ਹਾਂ ਕਿੰਨੀਆਂ ਕੁ ਮਹਿਲਾਵਾਂ ਹੋਰ ਤੁਹਾਡੇ ਨਾਲ ਜਿਹੜੀਆਂ ਨੇ ਸਹਿਯੋਗ ਦੇ ਰਹੀਆਂ ਜਾਂ ਤੁਹਾਡੇ ਅੰਡਰ ਜਿਹੜੀਆਂ ਕੰਮ ਕਰਦੀਆਂ ਨੇ?
ਦੇਖੋ ਜੀ, ਸਾਡੀ ਕੰਪਨੀ ਬਣੀ ਹੋਈ ਹੈ, ਉਹਦੇ ਵਿੱਚ ਅਸੀਂ 5 ਡਾਇਰੈਕਟਰ ਹਾਂ ਅਤੇ 300 ਪਲੱਸ ਕਿਸਾਨ ਸਾਡੇ ਨਾਲ ਜੁੜ ਚੁੱਕੇ ਆ।
ਹਾਂਜੀ,
ਸਾਡਾ ਮੋਟਿਵ ਇਹੀ ਹੁੰਦਾ ਕਿ ਕਿਸਾਨਾਂ ਨੂੰ ਅਸੀਂ ਪਿੰਡ ਦੇ ਵਿੱਚ ਹਰ ਇੱਕ ਚੀਜ਼, ਫਰਟੀਲਾਈਜ਼ਰ, ਪੈਸਟੀਸਾਈਡ, ਬੀਜ, ਅਸੀਂ ਉਹਨਾਂ ਨੂੰ ਹਰ ਇੱਕ ਚੀਜ਼ ਦੀ ਸਹੂਲਤ ਪਿੰਡ ਦੇ ਵਿੱਚ ਹੀ ਘੱਟ ਕੀਮਤ ਦੇ ਉੱਤੇ ਪ੍ਰੋਵਾਈਡ ਕਰਵਾਈਏ। ਅਤੇ ਇਹਦੇ ਨਾਲ ਰਿਲੇਟਡ ਹੀ ਹੁਣ ਅਸੀਂ Drone ਲੈ ਕੇ ਆਏ ਹਾਂ। Drone ਦੇ ਨਾਲ ਅਸੀਂ ਨੈਨੋ ਯੂਰੀਆ, ਨੈਨੋ DAP ਦਾ ਛਿੜਕਾਅ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਰਾਂਗੇ।
ਜਿੱਦਾਂ ਤੁਸੀਂ ਨੈਨੋ ਯੂਰੀਆ ਜਾਂ ਨੈਨੋ DAP ਦੀ ਗੱਲ ਕੀਤੀ ਆ, ਕੀ ਤੁਸੀਂ ਕਿਸਾਨਾਂ ਨੂੰ ਵੀ ਜਾਗਰੂਕ ਕਰਦੇ ਹੋ ਵੀ ਇਹਦੇ ਕੀ ਫਾਇਦੇ ਨੇ, ਇਸ ਦੇ ਨਾਲ ਸਮਾਂ ਬਚਦਾ ਜਾਂ ਹੋਰ ਕੀ ਕੀ ਜਿਹੜੇ ਬੈਨੀਫਿਟ ਨੇ?
ਹਾਂਜੀ, ਇਹ ਮੈਂ ਜ਼ਰੂਰ ਦੱਸਣਾ ਚਾਹੂੰਗੀ ਆਪਣੇ ਕਿਸਾਨ ਵੀਰਾਂ ਨੂੰ, ਜਿਹੜਾ Drone ਹੈ ਇਹਦੇ ਨਾਲ ਆਪਾਂ 7 ਮਿੰਟ ਦੇ ਵਿੱਚ 1 ਏਕੜ ਸਪਰੇਅ ਕਰ ਸਕਦੇ ਹਾਂ, ਉਹ ਵੀ ਸਿਰਫ 10 ਲੀਟਰ ਦੀ ਢੋਲੀ। 1 ਏਕੜ ਦੇ ਵਿੱਚ ਆਟੋ ਦੇ ਵਿੱਚ ਜਾ ਕੇ ਅਸੀਂ ਮੈਪਿੰਗ ਕਰਾਂਗੇ ਪੂਰੇ ਖੇਤ ਦੀ। ਹੁਣ ਜਿੱਦਾਂ ਕਿ ਆਪਾਂ ਪੰਪ ਦੇ ਨਾਲ ਸਪਰੇਅ ਕਰਦੇ ਹਾਂ, ਪੰਪ ਦੇ ਨਾਲ ਹੁੰਦਾ ਕਿ ਕੋਈ ਨਾ ਕੋਈ ਨਾ ਕੋਨਾ ਤਾਂ ਆਪਣੇ ਤੋਂ ਛੁੱਟ ਹੀ ਜਾਂਦਾ ਆ, ਠੀਕ ਹੈ, ਪਰ Drone ਪ੍ਰੋਪਰ ਮੈਪਿੰਗ ਕਰੇਗਾ, ਇੱਕ ਵੀ ਕੋਨਾ ਨਹੀਂ ਛੱਡੇਗਾ, ਸਾਰੇ ਤੁਹਾਡੇ ਪ੍ਰੋਪਰ ਵੇ ਦੇ ਨਾਲ ਸਪਰੇਅ ਹੋਏਗੀ।
ਹਾਂਜੀ
ਇਹਦਾ ਇੱਕ ਹੋਰ ਬੈਨੀਫਿਟ ਹੋਏਗਾ ਕਿ ਜਿਹੜੀ ਇਹ ਸਪਰੇਅ ਕਰੇਗਾ ਨਾ, ਇਹ ਥਰਸਟ ਜਨਰੇਟ ਕਰਦਾ ਆ। ਜਦੋਂ ਥਰਸਟ ਜਨਰੇਟ ਕਰੇਗਾ, ਇਹ ਪੱਤਿਆਂ ਦੇ ਉੱਪਰ ਹੀ ਸਪਰੇਅ ਟਿਕਦੀ ਹੈ ਅਤੇ ਪੱਤਿਆਂ ਦੇ ਉੱਪਰ ਜਿਹੜੀ ਆਪਣੀ ਧੂਲ ਮਿੱਟੀ ਜੰਮੀ ਹੁੰਦੀ ਹੈ ਨਾ, ਉਹ ਬਿਲਕੁਲ ਕਲੀਨ ਹੋ ਜਾਂਦੀ ਹੈ ਅਤੇ ਜਿਹੜੀ ਫਸਲ ਹੈ ਉਹ ਆਪਣੀ ਜਿਹੜੀ ਖਾਦ ਖੁਰਾਕ ਜਿੱਦਾਂ ਸੂਰਜ ਦੀ ਰੋਸ਼ਨੀ ਤੋਂ ਲੈਣੀ ਆ, ਉਹ ਵਧੀਆ ਢੰਗ ਨਾਲ ਲੈ ਸਕਦੀ ਹੈ, ਜਿਹਦੇ ਨਾਲ ਕਿ ਪੌਦਾ ਵਧੀਆ ਤਰੀਕੇ ਨਾਲ ਗਰੋ ਵੀ ਕਰਦਾ ਆ।
ਹਾਂਜੀ। ਮੈਮ, ਜਿਸ ਤਰ੍ਹਾਂ ਤੁਸੀਂ Drone ਚਲਾ ਲੈਂਦੇ ਹੋ, ਹੋਰ ਵੀ ਕੋਈ ਖੇਤੀ ਦੇ ਸੰਦ ਜਿੱਦਾਂ ਟਰੈਕਟਰ ਜਾਂ ਕੋਈ ਹੋਰ ਜਿਹੜੇ ਚਲਾ ਲੈਂਦੇ ਹੋ?
ਹਾਂਜੀ, ਜਿੱਦਾਂ ਮੈਂ ਵੈਜੀਟੇਬਲਸ ਦਾ ਸਾਰਾ ਹੀ ਕੰਮ ਕਰਦੀ ਹਾਂ, ਟਰੈਕਟਰ ਤਾਂ ਚਲਾ ਹੀ ਲੈਂਦਾ ਹੈ, ਚਲਾ ਲੈਂਦੀ ਹਾਂ, ਆਪਣੇ ਬੇਟੇ ਦੀ ਹੈਲਪ ਦੇ ਨਾਲ ਕਰ ਲੈਂਦੀ ਹਾਂ। ਹੁਣ Drone ਲਿਆਂਦਾ, ਹੁਣ Drone ਚਲਾਈਦਾ। ਹੁਣ ਆਪਣੇ ਖੇਤ ਦੇ ਵਿੱਚ ਇੱਦਾਂ ਹੈ ਕਿ ਈਜ਼ੀ ਹੈ ਕਿ ਖੁਦ ਸਪਰੇਅ ਕਰ ਲਈਦੀ ਆ। ਪਹਿਲਾਂ ਤਾਂ ਹੁੰਦਾ ਸੀ, ਮੰਨ ਲਓ ਜਿੱਦਾਂ ਹੁਣ ਅਸੀਂ ਵੈਜੀਟੇਬਲਸ ਦਾ ਕੰਮ ਕਰਦੇ ਹਾਂ, ਬਾਰਿਸ਼ ਤੋਂ ਬਾਅਦ ਆ ਜਿਹੜੀ ਫੰਗੀਸਾਈਡ ਦੀ ਪ੍ਰੋਬਲਮ ਸਾਨੂੰ ਬਹੁਤ ਜ਼ਿਆਦਾ ਆ ਜਾਂਦੀ ਆ। ਹੁਣ ਇਹਦੇ ਦੇ ਨਾਲ ਮੈਂ ਆਸਾਨੀ ਦੇ ਨਾਲ ਅੱਧੇ ਕੁ ਘੰਟੇ 'ਚ ਪੂਰੇ ਆਪਣੇ ਵੈਜੀਟੇਬਲਸ 'ਤੇ ਸਪਰੇਅ ਕਰ ਸਕਦੀ ਹਾਂ ਅਤੇ ਉਹਨੂੰ ਮੈਂ ਉਸ ਬਿਮਾਰੀ ਨੂੰ ਮੈਂ ਉੱਥੇ ਹੀ ਠੱਲ ਪਾ ਸਕਦੀ ਹਾਂ।
ਜਿਸ ਤਰ੍ਹਾਂ ਤੁਸੀਂ ਪਿੰਡ ਦੇ ਵਿੱਚ ਰਹਿ ਕੇ ਇੱਕ ਬਹੁਤ ਵਧੀਆ ਕਿੱਤਾ ਚੁਣਿਆ, ਬਹੁਤ ਵਧੀਆ ਕੰਮ ਚੁਣਿਆ, ਤੁਸੀਂ ਇੱਕ ਫਾਰਮਿੰਗ ਵੀ ਕਰਵਾਉਂਦੇ ਹੋ ਜਾਂ ਤੁਸੀਂ ਕਹਿ ਲਓ ਖੇਤੀਬਾੜੀ ਦਾ ਜਿਹੜਾ ਧੰਦਾ ਵੀ ਅਪਣਾਇਆ ਹੋਇਆ ਵਾ, ਹੋਰ ਮਹਿਲਾਵਾਂ ਨੂੰ ਕੀ ਸੁਨੇਹਾ ਵਾ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ? ਕਿਉਂਕਿ ਕਈ ਵਾਰੀ ਮਹਿਲਾ ਸੋਚਦੀ ਹੈ ਕਿ ਉਹ ਘਰ ਦੇ ਚੁੱਲ੍ਹੇ ਚੌਂਕੇ ਵਾਸਤੇ ਬਣੀ ਜਾਂ ਲੋਕ ਕਹਿੰਦੇ ਨੇ।
ਨਹੀਂ ਜੀ, ਬਿਲਕੁਲ ਕੋਈ ਮਹਿਲਾ ਘਰ ਦੇ ਚੁੱਲ੍ਹੇ ਚੌਂਕੇ ਵਾਸਤੇ ਨਹੀਂ ਬਣੀ। ਜੇ ਉਹ ਆਪਣੇ ਆਪ ਨੂੰ ਪਹਿਚਾਣੇਗੀ ਕਿ ਮੈਂ ਕੀ ਕਰ ਸਕਦੀ ਹਾਂ, ਉਹ ਬਾਹਰ ਨਿਕਲੇਗੀ, ਕੰਮ ਕਰੇਗੀ, ਬਹੁਤ ਵਧੀਆ ਆ। ਅਤੇ ਮੈਂ ਨਹੀਂ ਚਾਹੁੰਦੀ ਕਿ ਕੋਈ ਘਰ ਦੇ ਅੰਦਰ ਰਵੇ, ਆਪਣਾ ਘਰ ਵੀ ਸੰਭਾਲੋ। ਅਤੇ ਆਪਣੇ ਮੈਂ ਚਾਹੁੰਦੀ ਹਾਂ ਕਿ ਇਹਦੇ ਨਾਲ ਕੀ ਹੈ ਕਿ ਆਪਣੇ ਜਿੱਦਾਂ ਆਪਾਂ ਹੁਣ ਕੰਮ ਕਰਾਂਗੇ, ਮਰਦਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਣੀ ਇਨਕਮ ਵੀ ਇਨਕਰੀਜ਼ ਹੋਏਗੀ। ਇਹ ਨਹੀਂ ਹੈਗਾ ਕਿ ਘਰ ਦੇ ਵਿੱਚ ਇੱਕ ਕਮਾਏਗਾ ਅਤੇ ਚਾਰ ਬੈਠ ਕੇ ਖਾਣਗੇ, ਉਹ ਚੀਜ਼ ਨੂੰ ਆਪਾਂ ਨੇ ਕਰਨਾ ਹੈ।
ਜੀ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਮਹਿਲਾ ਜਿਸ ਦੇ ਵੱਲੋਂ ਜਿਹੜਾ ਕਿ Drone ਜਿਹੜਾ ਚਲਾਇਆ ਜਾਂਦਾ ਤੇ ਖੇਤਾਂ ਦੇ ਵਿੱਚ ਸਪਰੇਅ ਕੀਤਾ ਜਾਂਦਾ, ਕਿਤੇ ਨਾ ਕਿਤੇ ਹੋਰਨਾਂ ਮਹਿਲਾਵਾਂ ਨੂੰ ਵੀ ਜਿਹੜਾ ਸੁਨੇਹਾ ਦਿੰਦੇ ਨੇ ਕਿ ਉਹ ਘਰੋਂ ਬਾਹਰ ਨਿਕਲਣ ਤੇ ਮੋਢੇ ਦੇ ਨਾਲ ਮੋਢਾ ਮਿਲਾ ਕੇ ਜਿਹੜਾ ਮਰਦਾਂ ਦੇ ਕੰਮ ਕਰਨ, ਤਾਂ ਜੋ ਤਰੱਕੀ ਕੀਤੀ ਜਾ ਸਕਦੀ ਹੈ। Living India News ਲਈ ludhiana ਤੋਂ ਰਾਜਵਿੰਦਰ ਸਿੰਘ।